ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ ਰਵਿੰਦਰ ਫੈਬਰਿਕ ਤੇ। ਰਵਿੰਦਰ ਫੈਬਰਿਕ ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਹੋਏਗਾ ਜੀ ਆਨਲਾਈਨ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਠੀਕ ਹੈ ਜੀ, ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਇੱਕ ਵਾਰੀ ਫੇਰ ਤੋਂ, ਬਹੁਤ ਜ਼ਿਆਦਾ ਡਿਮਾਂਡ ਆ ਕਿ ਡਿਸਕਾਊਂਟ ਦੇ ਵਿੱਚ ਸਰਦੀਆਂ ਵਾਲੇ ਸੂਟ ਲੈ ਕੇ ਆਓ। ਠੀਕ ਹੈ, ਔਰ ਅੱਛੀ ਗੱਲ ਵੀ ਆ, ਵਧੀਆ ਹੈ। ਤੇ ਮੇਰੇ ਕੋਲ ਜਿਹੜੇ ਸੂਟ ਹੈਗੇ ਆ, ਉਹਨਾਂ ਚੋਂ ਮੈਂ ਤੁਹਾਡੇ ਵਾਸਤੇ ਹੋਰ ਲੈ ਕੇ ਆਈ ਆ ਡਿਸਕਾਊਂਟ ਦੇ ਵਿੱਚ ਸੂਟ। ਇੱਕ ਦੋ ਪੀਸ ਵਿੱਚ ਹੋਣਗੇ ਜਿਹੜੇ ਤੁਸੀਂ ਪਹਿਲਾਂ ਵੀ ਦੇਖੇ ਆ, ਬਾਕੀ ਸੂਟ ਹੋਣਗੇ ਜਿਹੜੇ ਆਪਾਂ ਪਹਿਲਾਂ ਤੁਹਾਨੂੰ ਨਹੀਂ ਦਿਖਾਏ, 750 ਪ੍ਰਾਈਸ ਵਾਲੇ। ਓਕੇ, ਤੇ ਕੁਝ ਮੇਰੇ ਕੋਲ ਪਸ਼ਮੀਨਾ ਦੇ ਕਾਨੀ ਸੂਟ, ਕੁੱਲੂ ਪੱਟੀ ਦੇ ਸੂਟ ਹੋਣਗੇ, ਉਹ ਮੈਂ ਵੀ ਤੁਹਾਨੂੰ ਇੱਕ ਵਾਰੀ ਫਿਰ ਤੋਂ ਦਿਖਾ ਦੇਣੀ ਆ। ਤੇ ਥੋੜਾ ਆਪਾਂ ਡਿਸਕਾਊਂਟ ਕਰਕੇ ਲੈ ਕੇ ਆਏ ਆ ਸੂਟਾਂ ਤੇ, ਇਸ ਕਰਕੇ ਚਲੋ ਦੇਖਦੇ ਆ ਅੱਜ ਦੇ ਸੂਟ। ਹਾਂਜੀ, ਫਰਸਟ ਸੂਟ ਹੈ ਜੀ ਇਹ ਵਾਲਾ। ਕਿਸੇ ਵੇਲੇ ਆਪਣੇ ਕੋਲੋਂ ਨਾ ਜਦੋਂ ਆਪਾਂ ਵੀਡੀਓ ਬਣਾਉਣੀ ਹੁੰਦੀ, ਇੱਧਰ ਉੱਧਰ ਰਹਿ ਜਾਂਦਾ, ਤੇ ਇਹ ਸੂਟ ਉਸ ਦਿਨ ਹੋ ਗਿਆ ਸੀਗਾ ਮਿਸ। ਠੀਕ ਆ, ਹੈਲੋ ਜੀ, ਉਸ ਦਿਨ ਹੋ ਗਿਆ ਸੀਗਾ ਮਿਸ ਇਹ ਵਾਲਾ ਸੂਟ। ਇਹ ਹੈਗਾ ਜੀ ਮਸਟਰਡ ਕਲਰ ਤੇ ਇਹਦੇ ਵਿੱਚ ਆਪਾਂ ਵਾਈਨ ਸ਼ੇਡ ਦਾ ਸੂਟ ਸੇਲ ਕਰ ਦਿੱਤਾ ਹੋਇਆ। ਇਹ ਮਸਟਰਡ ਕਲਰ ਆ, ਓਕੇ, ਔਰ ਇਹਦੇ ਨਾਲ ਆਏਗਾ ਇਸ ਤਰ੍ਹਾਂ ਦਾ ਸ਼ਾਲ। ਠੀਕ ਹੈ ਜੀ, ਇਹ ਵਾਲਾ ਆਏਗਾ ਨਾਲ ਸ਼ਾਲ। ਠੀਕ ਹੈ, ਬਹੁਤ ਪਿਆਰਾ ਸ਼ਾਲ ਆ। ਘੇਰੇ ਦੇ ਉੱਪਰ ਘੇਰਾ ਪੱਟੀ ਲੱਗੀ ਹੋਈ ਆ, ਗਲੇ ਦੇ ਉੱਪਰ ਗਲਾ ਪੱਟੀ ਲੱਗੀ ਹੋਈ ਆ। ਠੀਕ ਹੈ, ਔਰ ਕਲਰ ਬਹੁਤ ਪਿਆਰਾ ਮਸਟਰਡ ਕਲਰ ਆ। 750 ਇਹਦਾ ਪ੍ਰਾਈਸ ਲੱਗੇਗਾ। ਠੀਕ ਹੈ, ਉਹੀ ਪ੍ਰਾਈਸ ਲੱਗੇਗਾ 750 ਵਿਦ ਸ਼ਿਪਿੰਗ। ਠੀਕ ਹੈ, ਹਾਂਜੀ, ਇਹ ਵਾਲੇ ਸੂਟ ਵਿੱਚ ਮੈਂ ਨਵੇਂ ਐਡ ਕੀਤੇ ਹੋਏ ਕੁਝ। ਠੀਕ ਹੈ, ਸੋਚਣਾ ਪੈਂਦਾ ਫਿਰ ਡਿਸਕਾਊਂਟ ਕਿੰਨਾ ਕਰੀਏ, ਕਿਵੇਂ ਕਰੀਏ। ਇਹ ਵਾਲੇ ਸੂਟ, ਇਹ ਵੀ ਬਹੁਤ ਸੋਹਣੇ ਸੂਟ ਆ ਔਰ 950 ਸੇਲ ਕਰਦੇ ਆ ਆਪਾਂ, ਪਰ ਤੁਹਾਡੀ ਫਰਮਾਇਸ਼ ਤੇ ਤੁਹਾਡੇ ਪਿਆਰ ਸਦਕਾ ਆਪਾਂ ਲੈ ਕੇ ਆਏ ਆ ਤੁਹਾਡੇ ਵਾਸਤੇ ਸਿਰਫ ਤੇ ਸਿਰਫ 750 ਚ। ਓਕੇ, 750 ਪ੍ਰਾਈਸ ਦੇ ਵਿੱਚ ਸੂਟ ਹੋਣਗੇ। ਬਹੁਤ ਪਿਆਰੀ ਡਿਜ਼ਾਈਨਿੰਗ ਆ, ਫਰੰਟ ਔਰ ਬੈਕ ਦੋਨੋਂ ਹੀ, ਔਰ ਨਾਲ ਆਏਗੀ ਪਸ਼ਮੀਨੇ ਦੀ ਹੈਵੀ ਵਾਲੀ ਬਾਟਮ। ਠੀਕ ਹੈ, ਇਹ ਲੋਕਲ ਜਿਹਾ ਪਸ਼ਮੀਨਾ ਨਹੀਂ ਹੋਏਗਾ। ਤੇ ਇਹ ਆਏਗਾ ਨਾਲ ਸ਼ਾਲ। ਠੀਕ ਹੈ, ਇਹ ਆਏਗਾ ਬੜਾ ਪਿਆਰਾ ਜਿਹਾ ਨਾਲ ਸ਼ਾਲ, ਖੁੱਲਾ ਡੁੱਲਾ। ਠੀਕ ਹੈ, ਔਰ ਸਿਰਫ ਤੇ ਸਿਰਫ 750 ਦੇ ਵਿੱਚ ਤੁਹਾਡੇ ਪਿਆਰ ਕਰਕੇ, ਤੁਹਾਡੀ ਫਰਮਾਇਸ਼ ਕਰਕੇ 750 ਚ ਤੁਹਾਨੂੰ ਮਿਲੇਗਾ ਜੀ ਇਹ ਵਾਲਾ ਸੂਟ। ਔਰ ਕਲਰ ਇਹਦੇ ਵਿੱਚ ਮਿਲ ਜਾਣਗੇ ਹੋਰ। ਨੈਕਸਟ ਕਲਰ ਆਏਗਾ ਜੀ, ਪਿੰਕ ਕਲਰ ਗਰਾਊਂਡ ਸਾਰਿਆਂ ਦੀ ਉਹਦੀ ਮੂੰਗੀਆ ਸੀਗੀ, ਇਹਦੀ ਨੇਵੀ ਬਲੂ ਆ। ਹਾਂ, ਅਲੱਗ-ਅਲੱਗ ਹੀ ਆ ਕਲਰ, ਮੈਨੂੰ ਲੱਗਣ ਦੇ ਜਿੱਦਾਂ ਸਿਮਿਲਰ ਹੁੰਦੇ ਆ। ਨੇਵੀ ਬਲੂ ਗਰਾਊਂਡ ਔਰ ਪੈਨਲ ਬਣਿਆ ਹੈ ਪਿੰਕ ਕਲਰ ਦਾ, ਘੇਰੇ ਦੇ ਉੱਪਰ ਆਏਗਾ ਇਸ ਤਰ੍ਹਾਂ ਦਾ ਵਰਕ, ਠੀਕ ਆ। ਔਰ ਬੈਕ ਸਾਈਡ ਐਵੇਂ ਦੀ ਆਏਗੀ ਤੇ navy blue bottom and navy blue ਨਾਲ ਸਟਾਲ ਆਏਗਾ, ਠੀਕ ਹੈ। ਹਲੋ ਜੀ, ਤੇ ਵੀਡੀਓ ਆਏਗੀ ਜੀ ਆਪਣੀ, ਵੀਡੀਓ ਆਏਗੀ ਸ਼ਾਮਾਂ ਦੇ 7:30 ਵਜੇ, ਓਕੇ। ਰੋਜ਼ਾਨਾ 7:30 ਵਜੇ ਆਪਣੀ ਵੀਡੀਓ ਆ ਜਾਂਦੀ ਹੈ ਤੇ ਵੀਡੀਓ ਵੇਖਦੇ ਸਾਰ ਹੀ ਆਪਣੇ ਆਰਡਰ ਕਨਫਰਮ ਕਰਾ ਲਿਆ ਕਰੋ, ਕਿਉਂਕਿ ਕਾਫੀ ਮੈਸੇਜ ਆ ਜਾਂਦੇ ਨੇ, ਇੱਕ ਇੱਕ ਸੂਟ ਦੇ ਹੀ ਆ ਜਾਂਦੇ ਨੇ, ਠੀਕ ਹੈ, ਔਰ ਫਿਰ ਮੁਸ਼ਕਲ ਹੁੰਦੀ ਹੈ। ਦੇਖੋ ਇਹ ਕਲਰ ਦੀ ਕਿੰਨੀ ਖਿਲਾਵਟ ਆ, ਇਹ ਬਰਾਊਨ ਹੀ, ਚਾਕਲੇਟ ਬਰਾਊਨ ਔਰ ਨਾਲ ਫਰੋਜ਼ੀ ਦੀ ਕੰਟਰਾਸਟ ਆ, ਬਹੁਤ ਪਿਆਰੀ ਕੰਟਰਾਸਟ ਆ, ਬਹੁਤ ਪਿਆਰਾ ਡਿਜ਼ਾਈਨਿੰਗ ਆ। ਇਹ ਲਓ, ਘੇਰੇ ਦੇ ਉੱਪਰ ਆਏਗਾ ਇਸ ਤਰ੍ਹਾਂ ਵਰਕ, ਨੇੜੇ ਤੋਂ ਤੁਹਾਨੂੰ ਦਿਖਾ ਦਿੰਦੀ। ਇੰਡੀਆ ਦੇ ਟਾਈਮ ਨਾਲ 7:30 ਵਜੇ ਆਪਣੀ ਵੀਡੀਓ ਆਏਗੀ, ਠੀਕ ਹੈ। ਔਰ ਪਹਿਲੀਆਂ 'ਚ ਦੇਖ ਕੇ ਆਪਣੇ ਆਰਡਰ ਕਨਫਰਮ ਕਰਾ ਲਿਆ ਕਰੋ। ਕਲਰ ਬਹੁਤ ਪਿਆਰਾ, ਛੱਡਣ ਵਾਲਾ ਕਲਰ ਨਹੀਂ ਜੇ। ਹੁਣ ਦੇਖਦੇ ਹਾਂ ਕਿ ਇਹਨੂੰ ਪਹਿਲਾਂ ਕੌਣ ਆਰਡਰ ਕਰਦਾ ਹੈ, ਠੀਕ ਹੈ। ਠੰਡ ਕਦੀ ਹੋ ਜਾਂਦੀ ਹੈ ਤੇ ਜਾਂਦੀ ਜਾਂਦੀ ਜਾਏਗੀ ਠੰਡ। ਠੰਡ ਕਾਫੀ ਹੋਈ ਹੈ, ਫਿਰ ਹਵਾ ਹੁਵਾ ਵਗ ਰਹੀ ਆ ਔਰ ਠੰਡਾ ਮੌਸਮ ਹੈ, ਠੀਕ ਹੈ। ਤੇ ਇਸੇ ਕਰਕੇ ਆਪਾਂ ਤੁਹਾਡੇ ਵਾਸਤੇ ਆਫਰ ਤੇ ਆਫਰ ਲਈ ਆ ਰਹੇ ਹਾਂ। ਇਹ ਕਲਰ ਦੀ ਆਏਗੀ ਨਾਲ ਬਾਟਮ, 750। ਔਰ ਇਹ ਸੀਗੇ ਆਪਣੇ ਤਿੰਨ ਸੂਟ ਹਨਾ ਇੱਕ ਹੀ ਡਿਜ਼ਾਈਨ ਦੇ। ਹੁਣ ਤੁਹਾਨੂੰ ਮੈਂ ਦਿਖਾ ਦਿੰਨੀ ਆ ਅਲੱਗ ਡਿਜ਼ਾਈਨ 'ਚ। ਕਿਸੇ ਵੇਲੇ ਹਨਾ ਕੋਈ ਬਚ ਜਾਂਦੇ ਆ ਸੂਟ। ਹੁਣ ਇਹਦੇ ਵਿੱਚ ਸਿਰਫ ਇੱਕੋ ਹੀ ਪੀਸ ਆ ਇਹ ਵਾਲੀ ਡਿਜ਼ਾਈਨਿੰਗ 'ਚ, ਠੀਕ ਹੈ। ਇਹ ਵਾਲੀ ਡਿਜ਼ਾਈਨਿੰਗ ਆ ਬਹੁਤ ਪਿਆਰੀ। ਇਸ ਤਰ੍ਹਾਂ ਇਹਦੇ ਵੀ ਘੇਰੇ ਦੇ ਉੱਪਰ ਵਰਕ ਸਾਰਿਆਂ ਦੇ ਸੇਮ ਹੀ ਆਏਗਾ ਇਸ ਤਰ੍ਹਾਂ, ਠੀਕ ਹੈ। ਔਰ ਨਾਲ ਆਏਗੀ ਨੇਵੀ ਬਲੂ ਬਾਟਮ। ਕਲਰ ਵੀ ਬਹੁਤ ਸੋਹਣੇ ਡਾਰਕ ਡਾਰਕ ਸਿਆਲਾਂ ਵਾਲੇ ਰੰਗ ਆ। ਇਸ ਤਰ੍ਹਾਂ, ਠੀਕ ਹੈ, ਇਵੇਂ ਇਸ ਤਰ੍ਹਾਂ ਦਾ ਸ਼ਾਲ ਆਏਗਾ ਨਾਲ, ਠੀਕ ਹੈ, 750 ਦੇ ਵਿੱਚ। ਔਰ ਇੱਕ ਆਏਗੀ ਡਿਜ਼ਾਈਨਿੰਗ ਆ ਵਾਲੀ ਬੋਟਲ ਗ੍ਰੀਨ ਦੀ। ਇਹ ਆਪਣੇ ਸਾਰੇ ਸੂਟ ਸੇਲ ਹੋ ਗਏ ਆ ਤੇ ਇਹਨਾਂ ਦੇ ਵਿੱਚ ਇੱਕ ਇੱਕ ਪੀਸ ਹੀ ਰਹਿ ਗਿਆ ਹੈ, ਠੀਕ ਹੈ। ਇਸ ਤਰ੍ਹਾਂ ਆਏਗੀ ਇਹ ਸਾਈਡ ਆ ਬਾਟਮ ਸ਼ਰਟ, ਓਕੇ। ਇਸ ਤਰ੍ਹਾਂ ਕਾਰਨਰ ਫਲਾਵਰ ਆਏਗਾ, ਬਹੁਤ ਸੋਹਣਾ ਪੈਨਲ ਬਣਿਆ ਹੈ, ਠੀਕ ਹੈ। ਔਰ ਬੈਕ ਸਾਈਡ ਵੀ ਐਵੇਂ ਆਏਗੀ। ਹੁਣ ਤੁਸੀਂ ਬਸ ਦੇਖਣਾ ਹੈ ਤੇ ਸੂਟ ਆਰਡਰ ਕਰ ਦੇਣਾ ਹੈ। ਆ ਲਓ ਜੀ, ਇਹ ਆਏਗੀ ਨਾਲ ਮੂੰਗੀਆ ਗ੍ਰੀਨ, ਬੋਟਲ ਗ੍ਰੀਨ ਔਰ ਨਾਲ ਆਏਗਾ ਸ਼ਾਲ। ਸ਼ਾਲ ਖੋਲ ਕੇ ਦਿਖਾ ਦੇਣੀ, ਸ਼ਾਲ ਦੀ ਆਪਣੀ ਬੜੀ ਗ੍ਰੇਸ 'ਚ।
ਔਰ ਨਿੱਘੇ ਨਿੱਘੇ ਸੂਟ ਆ, 750 ਪ੍ਰਾਈਸ ਆ, 3 ਪੀਸ ਤੁਹਾਨੂੰ ਸੂਟ ਮਿਲ ਰਿਹਾ ਹੈ। ਔਰ ਦੇਖੋ ਸ਼ਾਲ ਕਿੰਨੇ ਸੋਹਣੇ ਆ, ਖੁੱਲੇ ਡੁੱਲੇ, ਜਦੋਂ ਤੁਸੀਂ ਬੁੱਕਲ ਮਾਰ ਕੇ ਲਓਗੇ ਬਹੁਤ ਹੀ ਪਿਆਰੇ ਲੱਗਣਗੇ। ਔਰ ਸਿਰਫ ਤੇ ਸਿਰਫ 750 ਪ੍ਰਾਈਸ 'ਚ, ਠੀਕ ਹੈ, 750 ਪ੍ਰਾਈਸ 'ਚ। ਇਹ ਦੋ ਸੂਟ ਮੈਂ ਉਸ ਦਿਨ ਵੀਡੀਓ 'ਚ ਦਿਖਾਏ ਸੀ, ਕਾਫੀ ਇਹਨਾਂ ਦੇ ਮੈਸੇਜ ਆਏ, ਕਾਫੀ ਆਰਡਰ ਆਏ, ਬਟ ਹੋਲਡ ਰਖਾ ਕੇ ਕਈ ਵਾਰੀ ਭੈਣ ਭਰਾ ਬਹੁਤ ਖਰਾਬ ਕਰਦੇ ਆ, ਠੀਕ ਹੈ। ਇਹ ਸੂਟ ਰੱਖ ਲਓ ਜੀ, ਅਸੀਂ ਕੱਲ ਨੂੰ ਪੇਮੈਂਟ ਕਰ ਦਾਂਗੇ, ਅਸੀਂ ਪਰਸੋਂ ਨੂੰ ਕਰ ਦਾਂਗੇ, ਠੀਕ ਹੈ। ਔਰ ਇਸੇ ਚੱਕਰ 'ਚ ਇਹ ਵਾਲਾ ਸੂਟ, ਇਹ ਦੋ ਸੂਟ ਮੇਰੇ ਕੋਲ ਪਏ ਰਹਿ ਗਏ, ਠੀਕ ਆ। ਪਰ ਚਲੋ ਕੋਈ ਗੱਲ ਨਹੀਂ, ਇਵੇਂ ਵੀ ਚੱਲਦਾ ਹੈ। ਇੰਨੇ ਆਪਣੇ ਕੋਲ ਕਸਟਮਰ ਇੰਨੇ ਪਿਆਰ ਨਾਲ ਆਰਡਰ ਕਰਦੇ ਨੇ, ਫਟਾਫਟ ਕਰਦੇ ਨੇ, ਪਰ ਇੱਕ ਦੋ ਪੀਸ ਆਪਣੇ ਇਵੇਂ ਹੀ ਰਹਿ ਜਾਂਦੇ ਜਿਨ੍ਹਾਂ ਦੇ ਕਿ ਸਭ ਤੋਂ ਜ਼ਿਆਦਾ ਮੈਸੇਜ ਆਉਂਦੇ ਆ। ਜਿਨ੍ਹਾਂ ਦੇ ਸਭ ਤੋਂ ਜ਼ਿਆਦਾ ਮੈਸੇਜ ਆਉਂਦੇ, ਉਹੀ ਸੂਟ ਇਸ ਤਰ੍ਹਾਂ ਹੁੰਦਾ ਉਹਨਾਂ ਦੇ ਨਾਲ। ਇਹ ਲਓ, ਇਹ ਬਹੁਤ ਪਿਆਰਾ ਜਿਹਾ ਸੂਟ, ਗੋਲਡਨ ਫੋਇਲ ਵਰਕ ਹੋਇਆ ਉੱਪਰ, ਨਾਲ ਆਏਗੀ ਬਾਟਮ, ਨਾਲ ਆਏਗਾ ਸ਼ਾਲ, ਵਾਈਨ ਕਲਰ, ਠੀਕ ਹੈ। ਔਰ ਇਹ ਸ਼ਾਲ ਦਾ ਸਟੱਫ ਆਏਗਾ, ਠੀਕ ਹੈ। ਕੋਸ਼ਿਸ਼ ਤੇ ਇਹੀ ਹੈ ਕਿ ਨਾ ਕਰਿਆ ਕਰੋ ਐਵੇਂ, ਠੀਕ ਹੈ। ਜਦੋਂ ਤੁਸੀਂ ਨਹੀਂ ਲੈਣਾ ਹੁੰਦਾ ਤੇ ਫਟਾਫਟ ਮੈਸੇਜ ਕਰਨ ਦੀ ਨਾ ਕਰਿਆ ਕਰੋ, ਕਿਉਂਕਿ ਜਿਨ੍ਹਾਂ ਨੇ ਲੈਣਾ ਹੁੰਦਾ ਨਾ ਸੀਰੀਅਸਲੀ, ਉਹਨਾਂ ਵਾਸਤੇ ਬਹੁਤ ਫਿਰ ਮੁਸ਼ਕਲ ਹੁੰਦੀ ਉਹਨਾਂ ਨੂੰ ਜਵਾਬ ਦੇਣ ਦੀ, ਕਿਉਂਕਿ ਕੋਈ ਇੰਨੀ ਆਸ ਨਾਲ ਫੋਨ ਕਰਦਾ ਹੈ, ਮੈਸੇਜ ਕਰਦਾ ਹੈ। ਨੈਕਸਟ ਆ ਗਿਆ ਸੀ ਇਹ ਵਾਲਾ ਸੋਬਰ ਜਿਹਾ ਕਲਰ, ਠੀਕ ਆ, ਵਾਈਨ ਕਲਰ ਆ। ਔਰ ਇਹਦੀ ਪ੍ਰਿੰਟਿੰਗ ਬਹੁਤ ਸੋਹਣੀ, ਛੋਟੀ ਛੋਟੀ। ਇਹਦੇ ਵੀ ਆਪਾਂ ਨੂੰ ਉਦੋਂ ਬਹੁਤ ਮੈਸੇਜ ਆਏ ਸੀ ਕਿ ਮੈਂ ਇਸੇ ਕਰਕੇ ਵੀਡੀਓ ਦੇ ਵਿੱਚ ਦੁਬਾਰਾ ਐਡ ਕਰ ਲਿਆ, ਕਿਉਂਕਿ ਜਿਨ੍ਹਾਂ ਨੇ ਹੁਣ ਸੀਰੀਅਸਲੀ ਲੈਣਾ ਹੈ ਉਹੀ ਮੈਨੂੰ ਇਹਨਾਂ ਦੇ ਮੈਸੇਜ ਕਰਨ, ਠੀਕ ਹੈ। ਆ ਲਓ ਜੀ, ਵਾਈਨ ਕਲਰ ਪਸ਼ਮੀਨਾ ਦਾ ਸੂਟ ਸਿਰਫ ਤੇ ਸਿਰਫ 750 ਦਾ, ਠੀਕ ਹੈ ਜੀ। ਔਰ ਇੱਕ ਸੂਟ ਮੈਂ ਲੈ ਕੇ ਆਈ ਹਾਂ ਨਾਲ 650 ਦਾ, ਠੀਕ ਹੈ। ਇਹ 650 ਦਾ ਸੂਟ ਹੋਏਗਾ। ਆ ਲਓ, ਇਹ ਇਸ ਤਰ੍ਹਾਂ ਆਏਗਾ ਸੂਟ, ਗਲੇ ਦੇ ਉੱਪਰ ਵਰਕ ਆਏਗਾ ਔਰ ਛੋਟੀ ਛੋਟੀ ਬੂਟੀ ਆਏਗੀ, ਘੇਰੇ ਦੇ ਉੱਪਰ ਕੋਈ ਵਰਕ ਨਹੀਂ ਹੈਗਾ, ਇਹਦੇ ਸ਼ਾਲ ਦੇ ਉੱਪਰ ਵਰਕ ਆਏਗਾ, ਠੀਕ ਹੈ। ਔਰ ਇਹਦਾ ਵੀ ਇੱਕੋ ਹੀ ਪੀਸ ਆਪਣੇ ਕੋਲ ਬਚਿਆ ਹੋਇਆ ਸੀ। ਇਸ ਤਰ੍ਹਾਂ ਸ਼ਾਲ ਦੇ ਉੱਪਰ ਵਰਕ ਆਏਗਾ ਸਾਰਾ, ਠੀਕ ਹੈ। ਇਹ ਸਾਰਾ ਐਮਬ੍ਰੋਇਡਰੀ ਵਰਕ ਆ, ਇਹ ਵੀ ਬਹੁਤ ਪਿਆਰੀ ਲੁੱਕ ਦਿੰਦਾ ਹੈ ਸ਼ਾਲ। ਤੇ ਮੈਰੂਨ ਕਲਰ ਆ, ਗਰਮ ਚ ਸਟੱਫ ਹੋਏਗਾ, ਗਲੇ ਦੇ ਉੱਪਰ ਵਰਕ ਆ ਔਰ ਨਾਲ ਸ਼ਾਲ ਦੇ ਉੱਪਰ ਵਰਕ ਆ। ਸਿਰਫ ਤੇ ਸਿਰਫ 650 ਚ ਤੁਹਾਡੇ ਘਰ ਸੂਟ ਪਹੁੰਚ ਜਾਏਗਾ। ਇੱਕੋ ਹੀ ਪੀਸ ਇਹਦੇ ਵਿੱਚ ਮੇਰੇ ਕੋਲ ਹੈ ਸੀ। ਹੁਣ ਨੈਕਸਟ ਤੁਹਾਨੂੰ ਦਿਖਾਉਣੀ ਆ ਪਸ਼ਮੀਨੇ ਦੇ ਸੂਟ, ਠੀਕ ਹੈ। ਹੈਲੋ, ਪਸ਼ਮੀਨਾ ਦਾ ਸੂਟ ਤੁਹਾਨੂੰ ਮਿਲੇਗਾ ਜੀ 1050 ਦੇ ਵਿੱਚ। ਲੈਸ ਆਪਾਂ ਕਰ ਦਿੱਤੀ ਹੋਈ। 1350 ਪ੍ਰਾਈਸ ਵਾਲੇ, 1250 ਵਾਲੇ ਸੂਟ ਤੁਹਾਨੂੰ ਕੋਈ 1250 ਦਾ ਨਹੀਂ ਮਿਲੇਗਾ, ਕੋਈ ਕਿੰਨੇ ਦਾ ਨਹੀਂ ਮਿਲੇਗਾ। 1050 ਆਪਾਂ ਇਹਦਾ ਤੁਹਾਨੂੰ ਪ੍ਰਾਈਸ ਕਰ ਦਿੱਤਾ ਹੋਇਆ, ਠੀਕ ਹੈ।
1050 ਚ ਤੁਹਾਡੇ ਘਰ ਸੂਟ ਪਹੁੰਚ ਜਾਏਗਾ। ਪਿਓਰ ਪਸ਼ਮੀਨਾ ਦਾ ਸੂਟ ਹੋਏਗਾ ਔਰ ਇਹ ਘੇਰੇ ਦਾ ਵਰਕ ਆਏਗਾ, ਨਾਲ ਬਾਟਮ ਆਏਗੀ ਇਸ ਤਰ੍ਹਾਂ ਲਾਈਨਿੰਗ ਵਾਲੀ, ਠੀਕ ਹੈ, ਲਾਈਨਿੰਗ ਵਾਲੀ ਬਾਟਮ ਆਏਗੀ। ਬਹੁਤ ਪਿਆਰਾ ਜਿਹਾ ਸੂਟ ਹੋਏਗਾ, 7.5 ਮੀਟਰ ਵਾਲਾ ਸੂਟ ਹੋਏਗਾ, ਵਿੱਚੇ ਸ਼ਾਲ ਹੋਏਗਾ। ਹਲੋ, ਵਿੱਚੇ ਸ਼ਾਲ ਹੋਏਗਾ, ਠੀਕ ਹੈ। ਹਲੋ, ਔਰ 1050 ਇਹਦਾ ਪ੍ਰਾਈਸ ਲੱਗੇਗਾ ਵਿਦ ਸ਼ਿਪਿੰਗ ਦਾ। ਓਕੇ, ਨੈਕਸਟ ਕਲਰ ਇਹਦੇ ਵਿੱਚ ਆ ਗਿਆ ਸਕਿਨ ਕਲਰ, ਬਲੈਕ ਔਰ ਸਕਿਨ ਕਲਰ, ਬਹੁਤ ਸੋਹਣੀ ਲੁੱਕ ਆਉਂਦੀ ਹੈ ਇਹਨਾਂ ਸੂਟਾਂ ਦੀ। ਔਰ ਇਸ ਤਰ੍ਹਾਂ ਆਏਗੀ ਨਾਲ ਬਾਟਮ ਤੇ ਇਸੇ ਤਰ੍ਹਾਂ ਹੀ ਆਏਗਾ ਨਾਲ ਸਟਾਲ, ਠੀਕ ਹੈ, ਇਸੇ ਤਰ੍ਹਾਂ ਦਾ ਨਾਲ ਸਟਾਲ ਆਏਗਾ। ਸਟਾਲ ਦੇ ਵੀ ਮਤਲਬ ਦੋਨੋਂ ਸਾਈਡ ਬਾਰਡਰ ਬਣਿਆ ਹੋਏਗਾ, ਠੀਕ ਹੈ। ਔਰ 1050 ਇਹਦਾ ਪ੍ਰਾਈਸ ਲੱਗੇਗਾ। ਨੈਕਸਟ ਕਲਰ ਆ ਗਿਆ ਔਰੇਂਜ ਪਾਵਾ ਕਲਰ, ਹੈਲੋ, ਠੀਕ ਹੈ, ਸੇਮ ਹੀ ਬਣੇ ਹੋਏ ਆ। ਜੇ ਕਿਸੇ ਨੇ ਕਲੀਅਰ ਪਿਕ ਲੈਣੀ ਹੋਏਗੀ ਤੇ ਉਹਨਾਂ ਨੂੰ ਮਿਲ ਜਾਏਗੀ, ਜਿਨ੍ਹਾਂ ਨੇ ਸ਼ਾਲ ਵਗੈਰਾ ਜਾਂ ਬਾਟਮ ਨੇੜੇ ਤੋਂ ਦੇਖਣੀ ਹੈ, ਇਸ ਤਰ੍ਹਾਂ ਲਾਈਨਿੰਗ ਵਾਲੀ ਬਾਟਮ ਆਏਗੀ, ਠੀਕ ਹੈ। 1050 ਇਹਦਾ ਲੱਗੇਗਾ ਜੀ ਪ੍ਰਾਈਸ ਵਿਦ ਸ਼ਿਪਿੰਗ ਦਾ, ਠੀਕ ਹੈ। ਔਰ ਨੈਕਸਟ ਜਿਹੜੇ ਸੂਟ ਤੁਹਾਨੂੰ ਮੈਂ ਦਿਖਾ ਰਹੀ ਹਾਂ, ਠੀਕ ਹੈ, ਇਹਨਾਂ ਦਾ ਤੁਹਾਨੂੰ ਲੱਗੇਗਾ ਜੀ 1150, 1150 ਵਿਦ ਸ਼ਿਪਿੰਗ the price. Okay, ਔਰ ਪਿਓਰ ਦੇ ਸੂਟ ਹੋਣਗੇ, ਠੀਕ ਹੈ, ਪਿਓਰ ਗਰਮ ਦਾ ਸੂਟ ਹੋਏਗਾ, ਕੁੱਲੂ ਪੱਟੀ ਦਾ ਸੂਟ ਜਿਹੜਾ ਕਿ ਪਿਓਰ ਵਾਲਾ ਹੁੰਦਾ ਹੈ, ਠੀਕ ਹੈ। ਬਹੁਤ ਅੱਛਾ ਸਟੱਫ ਹੋਏਗਾ, ਬੁਰ ਦੀ ਗਾਰੰਟੀ ਹੋਏਗੀ, ਠੀਕ ਹੈ। ਇਹ ਆਏਗੀ ਨਾਲ ਇਸ ਤਰ੍ਹਾਂ ਬਾਰਡਰ ਆਏਗਾ, ਵਿੱਚ ਸਟਾਲ ਆਏਗਾ ਇਹਦੇ, ਠੀਕ ਹੈ। ਔਰ 1150 ਇਹਦਾ ਪ੍ਰਾਈਸ ਲੱਗੇਗਾ ਇਹ ਵਾਲੇ ਸੂਟ ਦਾ, ਠੀਕ ਹੈ। ਨੈਕਸਟ ਕਲਰ ਆ ਗਿਆ ਇਹ ਵਾਲਾ, ਕਲਰ 'ਚ ਡਿਫਰੈਂਸ ਜੇ ਥੋੜਾ ਥੋੜਾ, ਸੇਮ ਨਹੀਂ ਆ। ਇਹ ਵਾਲਾ ਕਲਰ ਆ ਗਿਆ, ਠੀਕ ਹੈ। ਔਰ 1150 ਇਹਦਾ ਪ੍ਰਾਈਸ ਲੱਗੇਗਾ। ਇਹਦੇ ਵਿੱਚ ਹੀ ਸ਼ਾਲ ਆਏਗਾ, ਵਿੱਚ ਹੀ ਬਾਟਮ ਆਏਗੀ, ਠੀਕ ਹੈ। 7.5 ਮੀਟਰ ਦਾ, ਮੈਂ ਇੱਕ ਪੀਸ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ, ਠੀਕ ਹੈ। ਇਹ ਆਏਗੀ ਇਹਦੀ ਫਰੰਟ, ਬੈਕ ਔਰ ਬਾਟਮ, ਠੀਕ ਹੈ। ਔਰ ਇਹ ਆਏਗਾ ਜੀ ਇਹਦਾ ਸ਼ਾਲ, ਠੀਕ ਹੈ, ਇਸ ਤਰ੍ਹਾਂ ਦਾ ਸ਼ਾਲ ਆਏਗਾ। ਬਹੁਤ ਪਿਆਰਾ ਸੂਟ ਹੈ ਔਰ ਇਹਦਾ weight ਵੀ ਕਾਫੀ ਹੈ, ਕਿਲੋ ਦਾ ਸੂਟ ਹੋਏਗਾ ਇਹ, ਮੇਬੀ 700-800 ਗ੍ਰਾਮ ਕਿਲੋ ਦਾ ਸੂਟ ਹੋਏਗਾ। 1150 ਇਹਦੀ ਵਿਦ ਸ਼ਿਪਿੰਗ ਇਹਦਾ ਪ੍ਰਾਈਸ ਲੱਗੇਗਾ ਜੀ। ਕਾਫੀ ਜ਼ਿਆਦਾ ਲੈਸ ਕਰ ਦਿੱਤੀ ਹੋਈ, 1350 ਦਾ ਸੂਟ ਹੈ ਔਰ 1150 ਪ੍ਰਾਈਸ ਕਰ ਦਿੱਤਾ ਹੋਇਆ। ਇੱਕ ਪੀਸ ਆਏਗਾ ਜੀ ਇਹ ਵਾਲਾ, ਇਹਦੇ ਵਿੱਚ ਨੇਵੀ ਬਲੂ ਲਾਈਨਿੰਗ ਆ, ਇਹਦੇ ਵਿੱਚ ਚਾਕਲੇਟ ਲਾਈਨਿੰਗ ਆ ਔਰ ਇਹਦੇ ਵਿੱਚ ਕਰੀਮਿਸ਼ ਲਾਈਨਿੰਗ ਆ, ਠੀਕ ਆ।
ਇਸ ਤਰ੍ਹਾਂ ਇਹ ਵਾਲੇ ਪੀਸ ਆਪਣੇ ਕਰ ਦਿੱਤੇ ਹੋਏ ਆ 1150। ਔਰ ਇੱਕ ਪੀਸ ਆਪਣੇ ਕੋਲ ਇਹ ਵਾਲਾ ਬਚਿਆ ਹੋਇਆ ਹੈ, ਇਹ ਵੀ ਪਿਓਰ ਪਸ਼ਮੀਨਾ ਦਾ ਸੂਟ ਆ, ਲਾਈਟ ਕਲਰ, ਆਂਟੀਆਂ ਵਾਸਤੇ ਸੂਟ ਆ, ਵਰਕ ਹੋਇਆ ਔਰ ਪ੍ਰਾਈਸ ਲੱਗੇਗਾ ਜੀ ਉਹੀ 1150। ਇਹਦੇ ਨਾਲ ਆਏਗਾ ਪਿਓਰ ਦਾ ਦੁਪੱਟਾ ਪੱਟੀ ਵਾਲਾ, ਠੀਕ ਹੈ, ਪਿਓਰ ਦਾ ਦੁਪੱਟਾ ਪੱਟੀ ਵਾਲਾ ਔਰ ਸਟੱਫ ਬਹੁਤ ਹੀ ਅੱਛਾ ਹੋਏਗਾ। ਨੈਕਸਟ ਆਏਗਾ ਜੀ 1150 ਵਾਲੀ ਇੱਕ ਹੋਰ ਆਈਟਮ, ਜਿਹੜੀ ਕਿ ਇਹ ਵਾਲੀ, ਉਹ ਵਾਲਾ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਪਸ਼ਮੀਨਾ ਔਰ ਆ ਪਸ਼ਮੀਨਾ, ਇਹਦੇ ਵਿੱਚ ਕਾਫੀ ਜ਼ਿਆਦਾ ਡਿਫਰੈਂਸ ਆਏਗਾ। ਡਿਜ਼ਾਈਨਿੰਗ ਦਾ ਡਿਫਰੈਂਸ ਹੋਏਗਾ, ਸਟੱਫ ਦਾ ਡਿਫਰੈਂਸ ਹੋਏਗਾ। ਓਕੇ, ਔਰ ਇਹ ਜੁੜਿਆ ਵੀ ਪੁੱਠਾ ਹੀ ਹੈ ਲੱਗਦਾ। ਆ ਲਓ ਜੀ, ਆਏਗੀ ਇਹਦੀ ਫਰੰਟ ਸਾਈਡ। ਓਕੇ, ਇਸ ਤਰ੍ਹਾਂ ਬਹੁਤ ਲਾਈਟ weight suit ਆ, ਇਹਨਾਂ ਨੂੰ ਲਾਈਨਿੰਗ ਲੱਗੇਗੀ, ਪਿਓਰ ਦੇ ਸੂਟ ਆ। ਓਕੇ, ਔਰ ਇਹ ਆਏਗੀ ਇਹਦੀ ਬੈਕ ਸਾਈਡ, ਠੀਕ ਹੈ, ਔਰ ਬਾਟਮ, ਬਾਜੂ ਔਰ ਸਟਾਲ, ਠੀਕ ਹੈ, ਇਹ ਆਏਗਾ ਜੀ ਇਹਦਾ ਸਟਾਲ, ਠੀਕ ਹੈ, ਇਸ ਤਰ੍ਹਾਂ। ਔਰ ਸੈਲਫ ਪ੍ਰਿੰਟ ਦਾ ਸੂਟ ਹੋਏਗਾ, ਠੀਕ ਹੈ। ਇਹਦੇ ਨਾਲ ਦਾ ਸੂਟ ਇੱਕ ਮੈਂ ਵੀ ਬਣਾਇਆ ਹੋਇਆ, ਬਹੁਤ ਪਿਆਰਾ ਸੂਟ ਆ, ਲਾਈਟ weight suit ਆ, ਲਾਈਨਿੰਗ ਲੱਗੇਗੀ, ਪਿਓਰ ਪਸ਼ਮੀਨਾ ਦਾ ਸੂਟ ਹੋਏਗਾ, ਠੀਕ ਹੈ, ਬਿਲਕੁਲ ਜਿਸ ਤਰ੍ਹਾਂ ਗਰਮੀਆਂ ਵਾਲਾ ਕੱਪੜਾ ਹੁੰਦਾ ਨਾ ਹੌਲਾ, ਐਵੇਂ ਦਾ ਸੂਟ ਹੈ। ਔਰ 1150 ਇਹਦਾ ਪ੍ਰਾਈਸ ਲੱਗੇਗਾ। ਔਰ ਇੱਕ ਕਲਰ ਇਹਦੇ ਵਿੱਚ ਇਹ ਹੋਏਗਾ ਸਕਿਨ ਕਲਰ, ਠੀਕ ਹੈ, ਇਹ ਵੀ ਬਹੁਤ ਪਿਆਰਾ ਵਰਕ ਇਹਦੇ ਤੇ ਹੋਇਆ। ਇਹ ਬਾਟਮ ਦਾ ਸਟੱਫ ਆਏਗਾ, ਇਵੇਂ ਦਾ ਸਟਾਲ ਆਏਗਾ ਨਾਲ, ਠੀਕ ਹੈ। 1150 ਇਹਨਾਂ ਦਾ ਪ੍ਰਾਈਸ ਲੱਗਿਆ। ਇਹ ਸੀਗੇ ਆਪਣੇ ਅੱਜ ਦੇ ਸੂਟ। ਪ੍ਰਾਈਸ ਤੁਹਾਨੂੰ ਮੈਂ ਨਾਲ ਦੀ ਨਾਲ ਮੈਂਸ਼ਨ ਕਰ ਦਿੱਤੇ ਆ, ਠੀਕ ਹੈ। ਇੰਨਾ ਕੁ ਧਿਆਨ ਰੱਖਿਆ ਕਰੋ ਕਿ ਪ੍ਰਾਈਸ ਕੀ ਦੱਸਿਆ ਹੈ ਅਤੇ ਕਿਹੜੇ ਸੂਟ ਦਾ ਦੱਸਿਆ ਹੈ, ਠੀਕ ਹੈ ਜੀ। ਔਰ ਵੀਡੀਓ ਦੀ ਟਾਈਮਿੰਗ ਹੋਏਗੀ ਆਪਣੀ ਸ਼ਾਮਾਂ ਦੇ 7, 7:30 ਵਜੇ, 7:30 ਤੋਂ 8 ਵਜੇ ਦੇ ਵਿੱਚ ਆਪਾਂ ਵੀਡੀਓ ਪਾ ਦਿੰਦੇ ਆ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ, ਠੀਕ ਹੈ ਜੀ। ਤੇ ਤੁਸੀਂ ਕਰਨਾ ਕੀ ਹੈ? ਤੁਸੀਂ ਲੈਣਾ ਇੱਕ ਸਕਰੀਨਸ਼ਾਟ ਤੇ ਭੇਜਣਾ ਹੈ ਸਾਡੇ WhatsApp number ਤੇ, ਤੇ ਆਪਣਾ ਆਰਡਰ ਕਨਫਰਮ ਕਰਾ ਲੈਣਾ। Thank you, ਧੰਨਵਾਦ।